ਸੁਣਿਆ ਕਿ ਤੁਸੀਂ ਇੱਕ ਐਡਵੋਕੇਟ ਦੀ ਮਦਦ ਕਰਦੇ ਹੋ ਔਰ ਵਹੀ ਐਡਵੋਕੇਟ ਆ ਕੇ ਤੁਹਾਡੇ ਧਰਨਾ ਲਾ ਦਿੰਦਾ। ਸਮਝ ਨਹੀਂ ਆਈ ਗੱਲ ਕੀ ਸੀਗਾ ਮਾਮਲਾ।
ਇਹਨਾਂ ਮੇਰਾ ਬੜਾ ਪੁਰਾਣਾ ਵਾਕਫ ਹੈ ਐਂਡ ਕਈ ਵਾਰ ਮੇਰੀਆਂ ਕਈ ਇਲੈਕਸ਼ਨਸ 'ਚ ਮੇਰੇ ਨਾਲ ਖੜ੍ਹਿਆ ਹੈ। ਜੀ। ਕੋਈ ਦੋ ਰਾਏ ਨਹੀਂ ਹੈ ਇਹਦੇ ਵਿੱਚ।
ਇਹਨਾਂ ਨੇ ਨੈਕਸਸ ਬਣਾਇਆ ਹੋਇਆ ਹੈ ਵੀ ਦੇਖਦੇ ਆ ਵੀ ਦੋ ਪਾਰਟੀਆਂ ਦਾ ਕਿੰਨਾ ਦਾ ਝਗੜਾ ਹੈ।
ਇਸ ਸ਼ਖਸ ਦੇ ਮਾਸੀ ਦੀ ਕੁੜੀ ਨਾਲ ਇਹਦੀ ਮੈਰਿਜ ਹੈ। ਜੀ। ਇਹਨਾਂ ਦੇ ਹੋ ਜਾਂਦੀ ਹੈ ਇਹਨਾਂ ਦੀ ਬਰਾਦਰੀਆਂ 'ਚ।
ਤੇ ਮੇਰੀ ਵਾਈਫ ਤੋਂ ਇਹਨਾਂ ਨੇ ਕੈਸ਼, ਪ੍ਰਾਪਰਟੀ, ਗੋਲਡ, 3 ਕਰੋੜ 34 ਲੱਖ ਰੁਪਏ ਦੇ ਕਰੀਬ ਸਾਰੀ ਵੈਲਿਊ ਦੀ ਪੈਂਦੀ ਹੈ, ਇਹਨਾਂ ਨੇ ਲੈ ਲਿਆ। ਇਹ ਮੁੱਕਰਦੇ ਨਹੀਂ।
ਇਹਦੇ ਖਿਲਾਫ ਇੱਕ ਕੰਪਲੇਂਟ ਹੋਈ ਸੀ ਕਿ ਇਹਨੇ ਤਿਜੋਰੀ ਭੰਨ ਕੇ ਸੋਨਾ ਕੱਢ ਲਿਆ ਤੇ ਪੈਸੇ ਕੱਢ ਲਏ, ਜਿਹਦੇ 'ਚ ਮੈਂ ਇਹਦੀ ਪੂਰੀ ਮਦਦ ਕਰਕੇ ਇਹਨੂੰ ਡਿਫੈਂਡ ਕੀਤਾ, ਕਿਉਂਕਿ ਮੈਨੂੰ ਉਸ ਟਾਈਮ ਬਲੀਵੇਬਲ ਨਹੀਂ ਸੀ ਲੱਗਦੀ ਗੱਲ।
ਅਸੀਂ ਜਿਹੜੇ ਉਹਨਾਂ ਦੇ ਕੇਸ ਕੀਤੇ ਸੀ, ਸਾਡੇ ਕੇਸ ਟਾਂਡਾ ਸਾਹਿਬ ਨੇ ਇੱਕੋ ਦਿਨ 'ਚ ਵਾਪਸ ਲੈ ਲਏ। ਜਿਹੜੀ ਦੂਜੀ ਪਾਰਟੀ ਦੇ ਜਿਹੜੇ ਕੇਸ ਸੀਗੇ ਵਾਪਸ ਲੈਣੇ ਸੀਗੇ, ਉਹ ਕਹਿੰਦੇ ਸਾਨੂੰ ਪੈਸੇ ਪਹੁੰਚੇ ਨਹੀਂ, ਇਸ ਕਰਕੇ ਕੇਸ ਸਾਡਾ ਰਾਜੀਨਾਮਾ ਹੋਇਆ ਨਹੀਂ।
ਨਾ ਉਹ ਲੜਾਈ ਇਹਨਾਂ ਦੀ ਚੱਲਦੀ, ਸਟਰਗਲ ਲੜਾਈ ਦੇ ਵਿੱਚ ਚੱਲ ਰਿਹਾ ਸੀ ਤੇ ਮੈਂ ਇਹਦੀ ਮਦਦ ਕਰ ਰਿਹਾ ਸੀ। ਅਲਟੀਮੇਟਲੀ ਇਹਨੇ ਇੱਕ FIR ਉਹਦੇ ਤੇ ਰਜਿਸਟਰ ਕਰਾਈ ਤੇ ਮੱਕੜ ਤੇ ਕਰਾਈ। ਇਹਨੂੰ ਇੱਕ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਉੱਥੇ ਗਾਜ਼ੀਆਬਾਦ।
ਆਪ ਯਕੀਨ ਜਾਣੋ, ਮੰਗਲਸੂਤਰ ਤੱਕ ਵੀ ਔਰਤ ਦਾ, ਕੈਸੇ ਆਪ ਉਹ ਲੋਗ ਯਾਰ, ਤੁਸੀਂ 70-70 ਸਾਲ ਦੇ ਹੋ ਗਏ ਹੋ, ਸੁਣੋ ਮੇਰੀ ਗੱਲ, ਤੁਸੀਂ ਕਰ ਕੀ ਰਹੇ ਹੋ, ਸੁਣੋ ਮੇਰੀ ਗੱਲ।
ਇਹ ਫਿਰ ਹੋਰ ਕੰਮਾਂ 'ਚ ਪੈ ਗਿਆ। ਇਹਨੇ ਕੀ ਸ਼ੁਰੂ ਕਰ ਲਿਆ, ਉਹਦੇ ਤੇ ਝੂਠੇ ਕੇਸ ਰਜਿਸਟਰ ਕਰ ਲਏ।
ਤੁਸੀਂ, ਮੈਂ ਹੈ ਨਹੀਂ ਗਾ, ਤੁਸੀਂ ਉਹਨਾਂ ਨੂੰ ਬੁਲਾ ਕੇ ਕਹਿੰਦੇ ਹੋ, ਸੰਜੀਵ ਮਲਹੋਤਰਾ ਨੂੰ ਦੱਸਣ ਦੀ ਲੋੜ ਨਹੀਂ, ਮੈਂ ਤੇਰਾ ਕੰਪਰੋਮਾਈਜ਼ ਕਰਾ ਦੇਣਾ, ਤੂੰ ਹੁਣੇ ਅੱਜ ਹੀ ਫੈਸਲਾ ਹੋ ਜਾਣਾ।
ਮੇਰੇ ਕੋਲ ਉੱਥੇ ਦੇ ਇੱਕ ਮੈਂਬਰ ਪਾਰਲੀਮੈਂਟ ਹੈ ਗਾਜ਼ੀਆਬਾਦ ਦੇ, ਉਹਨਾਂ ਦਾ ਬੇਟਾ ਮੈਨੂੰ ਟੈਲੀਫੋਨ ਕਰਵਾ ਕੇ ਕਿਸੇ ਤੋਂ ਆਇਆ ਤੇ ਨਾਲ ਉਹਦਾ ਭਰਾ ਆਇਆ। ਇਹਨਾਂ ਨੇ ਆ ਕੇ ਮੈਨੂੰ ਇਹ ਕਿਹਾ ਕਿ ਸਾਡਾ ਰਾਜੀਨਾਮਾ ਕਰਾ ਦਿਓ। ਮੈਂ ਇਹਨੂੰ ਬੁਲਾਇਆ ਆਪਣੇ ਆਫਿਸ 'ਚ, ਸ਼ਾਮ ਦੀ ਗੱਲ ਹੈ, 6 ਵਜੇ। ਇਹ ਆਇਆ ਤੇ ਮੈਨੂੰ ਕਹਿੰਦਾ, ਜੀ ਜੋ ਤੁਸੀਂ ਕਰ ਦਿਓ ਮੈਨੂੰ ਮਨਜ਼ੂਰ ਹੈ, ਮੈਂ ਬਲੈਂਕ ਪੇਪਰ ਤੇ ਸਾਈਨ ਕਰ ਦੂੰਗਾ। ਇਹਨੇ ਮੀਨਵਾਈਲ ਜਾ ਕੇ ਆਪਣੇ ਸੱਟਾਂ ਮਾਰ ਕੇ ਮੈਡੀਕਲ ਬਣਾ ਲਿਆ ਕਿ ਪਾਰਕ ਪਲਾਜ਼ਾ ਹੋਟਲ ਦੇ ਸਾਹਮਣੇ ਮੇਰੇ ਸੱਟਾਂ ਮਾਰੀਆਂ।
ਦੇਖੋ, ਮੇਰੀ ਵਾਈਫ ਤੋਂ ਰਾਤੀ 11 ਵਜੇ ਚੂੜੀਆਂ ਲਵਾ ਲਈਆਂ ਟਾਂਡਾ ਸਾਹਿਬ ਨੇ ਵੀ ਉਹਨਾਂ ਨੂੰ ਪੈਸੇ ਦੇਣੇ ਆ। ਅਰੇ ਭਾਈ, ਮੈਂ ਹੈ ਨਹੀਂ ਸੀਗਾ ਸਰ।
ਕੋਈ ਕਸਰ ਨਹੀਂ ਛੱਡੀ ਆਪਣੇ ਲੀਗਲ ਦਿਮਾਗ ਨੂੰ ਡੈਵਲਸ ਬ੍ਰੇਨ ਬਣਾ।
ਮਤਲਬ ਸਹੁਰੇ ਪੱਖ ਨੂੰ ਪਰੇਸ਼ਾਨ ਕੀਤਾ ਪੂਰੀ ਤਰ੍ਹਾਂ, ਸਿਰਫ ਪ੍ਰਾਪਰਟੀ ਵਾਸਤੇ। ਇਹ ਕਿੰਨੀ ਪ੍ਰਾਪਰਟੀ ਹੈ ਲਮਸਮ ਜੀ ਉਹਦੇ?
ਟੋਟਲ ਮੇਰਾ ਖਿਆਲ 7 ਕੁ ਕਰੋੜ ਦੀ ਪ੍ਰਾਪਰਟੀ ਹੈ। ਇਹ ਫਿਰ ਮੇਰੇ ਕੋਲ ਚੈਂਬਰ ਚ ਆਏ, ਇਹਦੀ ਸਾਲੀ ਤੇ ਇਹ ਦੋਨੇ। ਕਹਿੰਦੇ ਜੀ ਸਾਡਾ ਰਾਜੀਨਾਮਾ ਹੋ ਗਿਆ, ਤੁਸੀਂ ਲਿਖਾ ਦਿਓ ਕਿ ਸਾਰੀ ਪ੍ਰਾਪਰਟੀ ਮੈਨੂੰ ਦੇ ਦਿੱਤੀ। ਮੈਂ ਕਿਹਾ please get out of. ਉਹ ਕੋਰਟ ਚ ਆਇਆ, ਜਿੱਦਣ ਕੇਸ ਵਾਪਸ ਲੈਣਾ ਸੀ, ਇਹਨੇ ਉਹਨੂੰ ਕੁੱਟਿਆ।
ਚਾਵਲਾ ਨੂੰ?
ਚਾਵਲਾ ਨੂੰ ਨਹੀਂ, ਆਪਣੇ ਸਾਢੂ ਨੂੰ।
ਆਪਣੇ ਸਾਢੂ ਨੂੰ ਉੱਥੇ ਫਿਰ ਕੁੱਟਤਾ?
ਉੱਥੇ ਕੁੱਟਿਆ, ਕਹਿੰਦਾ ਇਹ ਪ੍ਰਾਪਰਟੀ ਨਹੀਂ, ਤੂੰ ਗਾਜ਼ੀਆਬਾਦ ਦੀ ਪ੍ਰਾਪਰਟੀ ਚੋਂ ਮੈਨੂੰ ਹਿੱਸਾ ਦੇ, ਜਿਹੜਾ ਮੈਂ 15 ਦਿਨ ਅੰਦਰ ਰਹਿ ਕੇ ਆਇਆ, ਉਹਦਾ ਮੈਨੂੰ ਮੁਆਵਜ਼ਾ ਦੇ। ਜਿਹੜੀ ਉਹਦੀ ਗਾਜ਼ੀਆਬਾਦ ਪਰਸਨਲ ਪ੍ਰਾਪਰਟੀ ਹੈ, ਉਹਦੇ ਚੋਂ ਮੈਨੂੰ ਹਿੱਸਾ ਦੇ। ਐਟ this stage ਇਹਦੀ ਵਾਈਫ ਮੇਰੇ ਕੋਲ ਆਂਦੀ ਹੈ ਤੇ ਨਾਲ ਇਹਦੀ ਮਦਰ।
ਕਿ ਜੀ ਇਹਦੀ ਡਾਟਰ ਦੇ ਫੋਨ ਆਉਂਦੇ ਆ ਬਾਰ ਬਾਰ, ਅੱਧਾ ਅੱਧਾ ਘੰਟਾ ਮੇਰੇ ਤੇ ਗੱਲ ਕਰਦੀ ਹੈ ਕਿ ਅੰਕਲ ਕੁਛ ਕਰਾ ਦਿਓ। ਮੈਂ ਕਿਹਾ ਯਾਰ ਮੈਂ ਨਹੀਂ ਚਾਹੁੰਦਾ, ਆਈ ਰਿਫਿਊਜ਼ਡ। ਰੌਲਾ ਕੀ ਹੈ ਹੁਣ? ਰੌਲਾ ਇਹ ਹੈ ਕਿ ਜਿਹੜੀ ਲੜਕੀ ਤੋਂ ਰੇਪ ਦਾ ਕੇਸ ਕਰਾਇਆ ਸੀ ਇਹਨੇ ਝੂਠਾ, ਉਹ ਕੇਸ ਇਹਨੇ ਵਕੀਲ ਤੋਂ ਵਾਪਸ ਕਰਾਤਾ ਹੈ। ਇਹਦਾ ਸਾਢੂ ਕਹਿੰਦਾ ਉਸ ਲੜਕੀ ਦਾ ਮੈਨੂੰ ਐਫੀਡੇਵਿਟ ਦੇ, ਤਾਂ ਮੈਂ ਤੈਨੂੰ ਐਫੀਡੇਵਿਟ ਦਊਂਗਾ ਜਿਹੜੇ ਮੇਰੇ ਕੇਸ ਵਾਪਸ ਹੋਣ।
ਔਰ ਮੈਨੂੰ ਧਰਨਾ ਲਾਉਣ ਦੀ ਲੋੜ ਕਿਉਂ ਪਈ? ਅਗਰ ਹਰੀਸ਼ ਢਾਂਡਾ ਮੁਕਰਦਾ, ਅਗਰ ਮੈਂ ਗਲਤ ਹਾਂ, ਤੁਸੀਂ ਮੈਨੂੰ ਫਾਂਸੀ ਸਜ਼ਾ ਲਾ ਦਿਓ। ਅਗਰ ਹਰੀਸ਼ ਢਾਂਡਾ ਗਲਤ ਹੈ, ਜੋ ਸਰਕਾਰ ਦਾ ਐਕਸ਼ਨ ਬਣਦਾ ਹੈ, ਉੱਥੇ ਹਰੀਸ਼ ਢਾਂਡਾ ਸਲੀਵ ਤੇ ਐਕਸ਼ਨ ਲਓ।
कचहरी में कल हंगामा हो जाता है और एक सीनियर एडवोकेट के बाहर एक एडवोकेट ही आके धरना बैठ जाता है। लोग हैरान हो जाते हैं, सोचते हैं आखिर मामला क्या है कि वहीं पे प्रैक्टिस करने वाला लुधियाना का वकील और लुधियाना के सीनियर एडवोकेट हरीश राय ढांडा जी के ऑफिस के बाहर धरने बैठ जाता है। कारण क्या होता है, लोग जानना चाहते हैं कि आखिर ये इतना बड़ा विवाद कैसे हुआ, काफ़ी हंगामा हुआ। हरीश राय ढांडा जी उस समय ऑफिस में ही मौजूद थे और सारा जो है कैप्चर भी हुआ वहाँ पर और कई जगह वायरल भी हुआ। इस वक्त हमारे साथ हैं हरीश राय ढांडा जी, सीनियर एडवोकेट, और वो बता दें कि ये पूर्व एमएलए हैं, अकाली दल से रह चुके हैं और कई अहम पोस्टों पर भी विराजमान थे। तो इस वक्त हमारे साथ मौजूद हैं जी। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਢਾਂਡਾ ਸਾਹਿਬ, ਸੁਣਿਆ ਕਿ ਤੁਸੀਂ ਇੱਕ ਐਡਵੋਕੇਟ ਦੀ ਮਦਦ ਕਰਦੇ ਹੋ ਔਰ ਵਹੀ ਐਡਵੋਕੇਟ ਆ ਕੇ ਤੁਹਾਡੇ ਧਰਨਾ ਲਾ ਦਿੰਦਾ, ਸਮਝ ਨਹੀਂ ਆਈ ਗੱਲ ਕੀ ਸੀਗਾ ਮਾਮਲਾ?
ਜਦ ਇਨਸਾਨ ਦੇ ਦਿਮਾਗ ਦੇ ਵਿੱਚ ਲਾਲਚ ਤੇ ਬੇਈਮਾਨੀ ਆ ਜਾਵੇ, ਤਾਂ ਆਪਣੇ ਸਾਰੇ ਜਿਹੜੇ ਉਹਦੇ ਜ਼ਿਹਨ ਦੇ ਪੋਜ਼ਿਟਿਵ ਫੀਲਡਸ ਹੁੰਦੀਆਂ ਨਾ, ਉਹ ਸਭ ਬਲੌਕ ਕਰ ਲੈਂਦਾ ਹੈ। ਜੀ। ਐਂਡ ਉਹ ਹੈਵਾਨੀਅਤ ਤੇ ਆ ਜਾਂਦਾ ਹੈ। ਇਹ ਉਹਨਾਂ ਚੋਂ ਇੱਕ ਸ਼ਖਸ ਹੈ। ਜੀ। ਇਹਦਾ ਮੇਰਾ ਬੜਾ ਪੁਰਾਣਾ ਵਾਕਫ ਹੈ ਐਂਡ ਕਈ ਵਾਰ ਮੇਰੀਆਂ ਕਈ ਇਲੈਕਸ਼ਨਸ 'ਚ ਮੇਰੇ ਨਾਲ ਖੜ੍ਹਿਆ ਹੈ। ਜੀ। ਕੋਈ ਦੋ ਰਾਏ ਨਹੀਂ ਹੈ ਇਹਦੇ ਵਿੱਚ। ਇਸ ਸ਼ਖਸ ਦੇ ਮਾਸੀ ਦੀ ਕੁੜੀ ਨਾਲ ਇਹਦੀ ਮੈਰਿਜ ਹੈ। ਜੀ। ਇਹਨਾਂ ਦੇ ਹੋ ਜਾਂਦੀ ਹੈ ਇਹਨਾਂ ਦੀ ਬਰਾਦਰੀਆਂ 'ਚ, ਤੇ ਜਿਹੜੀ ਇਹਦੀ ਸਾਲੀ ਹੈ ਉਹ ਇਹਦੀ ਕਜ਼ਨ ਸਿਸਟਰ ਵੀ ਹੈ। ਜੀ। ਇਹ ਦੋ ਹੀ ਭੈਣਾਂ ਹੁਣ। ਐਂਡ ਇਹਦੇ ਫਾਦਰ ਇਨ ਲਾਅ the death ਤੋਂ ਬਾਅਦ ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਹੈ। ਜੀ। ਜਿਸ ਵਿਵਾਦ ਦੇ ਚੱਲਦੇ ਇਹਦੇ ਖਿਲਾਫ ਇੱਕ ਕੰਪਲੇਂਟ ਹੋਈ ਸੀ ਕਿ ਇਹਨੇ ਤਿਜੋਰੀ ਭੰਨ ਕੇ ਸੋਨਾ ਕੱਢ ਲਿਆ ਤੇ ਪੈਸੇ ਕੱਢ ਲਏ, ਜੀ। ਜਿਹਦੇ 'ਚ ਮੈਂ ਇਹਦੀ ਪੂਰੀ ਮਦਦ ਕਰਕੇ ਇਹਨੂੰ ਡਿਫੈਂਡ ਕੀਤਾ, ਕਿਉਂਕਿ ਮੈਨੂੰ ਉਸ ਟਾਈਮ ਬਲੀਵੇਬਲ ਨਹੀਂ ਸੀ ਲੱਗਦੀ ਗੱਲ ਇਹ। ਐਂਡ ਇਹਨਾਂ ਦਾ ਇੱਕ ਰਿਟਨ ਐਗਰੀਮੈਂਟ ਹੋਇਆ ਸੀ ਕਿਵੇਂ ਪ੍ਰਾਪਰਟੀ ਵੰਡਣੀ ਹੈ, ਕਿਵੇਂ ਐਸੈਟਸ ਵੰਡਣੇ ਆ। ਉਹ ਰਿਟਨ ਐਗਰੀਮੈਂਟ ਦੀ ਇੰਪਲੀਮੈਂਟੇਸ਼ਨ ਨੂੰ ਲੈ ਕੇ ਲੜਾਈ ਸੀ। ਜੀ। ਉਹਦੇ 'ਚ ਕੋਈ ਚੈੱਕ ਇੱਕ ਦਿੱਤਾ ਹੋਇਆ ਸੀ, ਕਹਿੰਦੇ ਸੀ ਸਿਕਿਉਰਿਟੀ ਚੈੱਕ ਹੈ ਦਿੱਤਾ ਹੋਇਆ, ਉਹ ਮਿਸਟਰ ਇੰਦਰਜੀਤ ਮੱਕੜ ਕੋਲ, ਮੱਕੜ ਸਾਹਿਬ ਦੇ ਬੇਟੇ ਕੋਲ, ਜਿਹੜੇ ਕਾਉਂਸਲਰ ਹੈ। ਜੀ। ਤਾਂ ਇਹ ਕਹਿੰਦਾ ਸੀ ਮੇਰਾ ਉਹ ਚੈੱਕ ਮਿਸਯੂਜ਼ ਕਰ ਲਿਆ। ਨਾਓ ਉਹ ਲੜਾਈ ਇਹਨਾਂ ਦੀ ਚੱਲਦੀ, ਸਟਰਗਲ ਲੜਾਈ ਦੇ ਵਿੱਚ ਚੱਲ ਰਿਹਾ ਸੀ ਤੇ ਮੈਂ ਇਹਦੀ ਮਦਦ ਕਰ ਰਿਹਾ ਸੀ। ਅਲਟੀਮੇਟਲੀ ਇਹਨੇ ਇੱਕ FIR ਉਹਦੇ ਤੇ ਰਜਿਸਟਰ ਕਰਾਈ ਤੇ ਮੱਕੜ ਤੇ ਕਰਾਈ। ਜੀ।
ਇਹਨੂੰ ਇੱਕ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਿਆ ਉੱਥੇ ਗਾਜ਼ੀਆਬਾਦ।
ਜੀ।
ਤੇ ਮੈਂ ਗਾਜ਼ੀਆਬਾਦ ਗਿਆ, ਸੋਚਿਆ ਤਾਂ ਸੀਗਾ ਕਿ ਸਵੇਰੇ ਜਾ ਕੇ ਸ਼ਾਮ ਨੂੰ ਮੁੜ ਆਊਂ।
ਜੀ।
ਮੈਨੂੰ 4 ਦਿਨ ਉੱਥੇ ਰਹਿਣਾ ਪਿਆ, ਇਹਦੀ ਬੇਲ ਸਿਕਿਉਰ ਕਰਾ ਕੇ ਬੇਲ, ਮੈਂ ਫੇਰ ਆ ਕੇ ਇਹਨੂੰ ਛੁਡਾਇਆ ਤੇ ਇਹਨੂੰ ਮੈਂ
ਜੀ। ਕਿ ਤੁਹਾਡੇ ਦਿਲ 'ਚ ਰਹਿਮ ਜਾਗੀ ਕਿ ਮਤਲਬ ਨਹੀਂ, ਇਹ ਬੰਦੇ ਨੂੰ ਬਚਾਉਣਾ ਚਾਹੀਦਾ।
ਬਿਲਕੁਲ, ਬਿਲਕੁਲ।
ਜੀ।
ਫਿਰ ਮੈਂ ਇਹਨੂੰ ਇਹ ਵੀ ਗੱਲ ਕਹੀ ਕਿ ਬੇਟਾ, ਆਪਾਂ ਕੰਪਲੇਂਟ ਕਰੀਏ ਚੀਫ ਜਸਟਿਸ ਨੂੰ ਐਂਡ ਚੀਫ ਜਸਟਿਸ ਤੋਂ ਰਿਲੀਫ ਲਵਾਂਗੇ।
ਜੀ। ਜੀ।
ਜਿਹੜੇ ਜੱਜ ਨੇ ਤੇਰੇ ਅਗੇਂਸਟ ਕੇਸ ਰਜਿਸਟਰ ਕਰਨ ਦਾ ਆਰਡਰ ਕੀਤਾ, let us take to logical conclusion.
ਜੀ।
ਮੈਂ ਮੇਲ ਵੀ ਕੀਤੀ ਜੱਜ ਸਾਹਿਬ ਨੂੰ ਤੇ ਇਹ ਮੇਰੇ ਕੋਲ ਮੁੜ ਕੇ ਨਹੀਂ ਆਇਆ।
ਜੀ।
ਇਹ ਫਿਰ ਹੋਰ ਕੰਮਾਂ 'ਚ ਪੈ ਗਿਆ। ਇਹਨੇ ਕੀ ਸ਼ੁਰੂ ਕਰ ਲਿਆ, ਉਹਦੇ ਤੇ ਝੂਠੇ ਕੇਸ ਰਜਿਸਟਰ ਕਰਾਣੇ।
ਜੀ। ਕਦੇ ਕੋਈ ਰੇਪ ਦਾ ਵੀ ਮਾਮਲਾ ਹੋਇਆ ਹੈ?
ਉਹਨਾਂ ਨੇ ਕਈ ਜੀ, ਕਈ, ਇੱਕ ST SC act ਦਾ ਕਰਾਇਆ, ਕਈ ਕਰਾਇਆ, ਮੈਨੂੰ ਪੂਰੀ ਨੌਲੇਜ ਨਹੀਂ ਹੈ।
ਜੀ।
ਬਟ ਉਹਦੇ 'ਚ ਮੈਂ ਇਹਦੇ ਤਾਲੁਕ ਤੋਂ ਬਾਹਰ ਹੋ ਗਿਆ।
ਮਤਲਬ ਇੱਕ ਐਡਵੋਕੇਟ ਇਹ ਚੀਜ਼ ਕਰਵਾ ਸਕਦਾ ਇੱਦਾਂ?
ਹਾਂ।
ਪੋਸੀਬਲ ਹੈ?
ਨਹੀਂ, ਪੋਸੀਬਲ ਨਹੀਂ ਹੈ। ਕੀਤਾ ਜਦ ਬੰਦਾ ਗਿਰ ਜਾਂਦਾ ਹੈ, ਤਾਂ ਗਿਰੇ ਬੰਦੇ ਨੂੰ ਕੀ ਕਹੋਗੇ?
ਜੀ।
ਜਿਹੜੀ ਆਪਣੀ ਜ਼ਮੀਰ ਖੋ ਲਵੇ, ਉਹਨੂੰ ਕੀ ਕਹੋਗੇ?
ਜੀ।
ਅਲਟੀਮੇਟਲੀ ਫਿਰ ਮੇਰੇ ਕੋਲ ਉੱਥੇ ਦੇ ਇੱਕ ਮੈਂਬਰ ਪਾਰਲੀਮੈਂਟ ਹੈ ਗਾਜ਼ੀਆਬਾਦ ਦੇ, ਉਹਨਾਂ ਦਾ ਬੇਟਾ ਮੈਨੂੰ ਟੈਲੀਫੋਨ ਕਰਵਾ ਕੇ ਕਿਸੇ ਤੋਂ ਆਇਆ।
ਜੀ।
ਤੇ ਨਾਲ ਉਹਦਾ ਭਰਾ ਆਇਆ।
ਜੀ।
ਇਹਨਾਂ ਨੇ ਆ ਕੇ ਮੈਨੂੰ ਇਹ ਕਿਹਾ ਕਿ ਸਾਡਾ ਰਾਜੀਨਾਮਾ ਕਰਾ ਦਿਓ, ਜੋ ਤੁਸੀਂ ਕਰ ਦੋ ਸਾਨੂੰ ਮਨਜ਼ੂਰ ਹੈ।
ਜੀ। ਜੀ।
ਮੈਂ ਇਹਨੂੰ ਬੁਲਾਇਆ ਆਪਣੇ ਆਫਿਸ 'ਚ, ਸ਼ਾਮ ਦੀ ਗੱਲ ਹੈ, 6 ਕੁ ਵਜੇ ਦੀ।
ਜੀ।
ਇਹ ਆਇਆ ਤੇ ਮੈਨੂੰ ਕਹਿੰਦਾ, "ਜੀ, ਜੋ ਤੁਸੀਂ ਕਰ ਦੋ ਮੈਨੂੰ ਮਨਜ਼ੂਰ ਹੈ, ਮੈਂ ਬਲੈਂਕ ਪੇਪਰ ਤੇ ਸਾਈਨ ਕਰ ਦੂੰਗਾ।" ਮੈਂ ਉਹਨੂੰ ਕਹਿ ਕੇ ਮੁੜਿਆ, ਮੈਂ ਕਿਹਾ, "ਨਹੀਂ, ਤੁਸੀਂ ਆਰਾਮ ਨਾਲ ਸੋਚੋ।" ਤੇ ਇਹਨੇ ਸ਼ਰਤ ਰੱਖੀ ਕਿ ਮੇਰੀ ਸਾਲੀ ਆਵੇ ਤਾਂ ਰਾਜੀਨਾਮਾ ਹੋਊਗਾ।
ਜੀ।
ਉਹ ਕੈਂਸਰ ਸਰਵਾਈਵਰ ਹੈ, ਉਹ ਕਹਿੰਦੇ ਸਾਨੂੰ ਕੁਝ ਟਾਈਮ ਲੱਗਣਾ ਹੈ, ਉਹਨੂੰ ਬੁਖਾਰ ਚੜ੍ਹਿਆ ਹੋਇਆ ਹੈ।
ਜੀ।
ਤਾਂ anyhow, the matter was adjourned ਕਿ ਅਗਲੇ ਹਫਤੇ ਇਕੱਠੇ ਹੋਵਾਂਗੇ। ਇਹਨੇ ਮੀਨਵਾਈਲ ਜਾ ਕੇ ਆਪਣੇ ਸੱਟਾਂ ਮਾਰ ਕੇ ਮੈਡੀਕਲ ਬਣਾ ਲਿਆ ਕਿ ਪਾਰਕ ਪਲਾਜ਼ਾ ਹੋਟਲ ਦੇ ਸਾਹਮਣੇ ਮੇਰੇ ਸੱਟਾਂ ਮਾਰੀਆਂ।
ਝੂਠੀ?
ਝੂਠਾ, ਝੂਠਾ। ਮੈਨੂੰ ਪਤਾ ਲੱਗ ਗਿਆ, ਮੈਂ ਇਹਨੂੰ ਟੈਲੀਫੋਨ ਕੀਤਾ, ਮੈਂ ਕਿਹਾ, "ਜੇ ਤੂੰ ਇਸ ਕਿਸਮ ਦਾ ਵੈਂਚਰ ਕੀਤਾ, I am against you, ਮੈਂ ਤੇਰੇ ਉਲਟ ਬਿਆਨ ਦਊਂਗਾ।"
ਜੀ।
ਅਲਟੀਮੇਟਲੀ ਇਹ ਡਰ ਗਿਆ, ਇਹਨੇ ਉਹਦੇ 'ਚ ਕੋਈ ਕੰਪਲੇਂਟ ਨਹੀਂ ਦਿੱਤੀ।
ਜੀ।
ਇਹ ਸਿਵਲ ਹਸਪੀਟਲ 'ਚ ਇਹਦਾ ਮੈਡੀਕਲ ਹੋਇਆ ਹੋਇਆ, 8 ਨੰਬਰ ਥਾਣੇ 'ਚ ਮੈਡੀਕਲ ਆਇਆ ਹੋਇਆ। ਉਹਦੇ ਬਾਅਦ ਜੀ ਜਦ ਇਹ ਸਿਚੁਏਸ਼ਨ ਹੋਈ, ਹਫਤੇ ਬਾਅਦ ਇਹ ਭੈਣਾਂ ਇਕੱਠੀਆਂ ਹੋ ਗਈਆਂ। ਮੈਂ ਇਹਨਾਂ ਨੂੰ ਕਿਹਾ, "ਜਾਓ, ਤੁਸੀਂ ਕਿਸੇ ਰੈਸਟੋਰੈਂਟ ਜਾਓ, ਬੈਠੋ ਅੱਧਾ ਘੰਟਾ, ਘੰਟਾ, ਆਪਸ 'ਚ ਰਿਜ਼ੋਲਵ ਕਰ ਲਓ।
ਜੀ।
ਕੀ ਇਹਨੂੰ ਇੰਪਲੀਮੈਂਟ ਕਰੋ ਐਗਰੀਮੈਂਟ ਨੂੰ।"
ਜੀ।
ਇਹ ਦੋਨੇ ਵਾਪਸ ਆ ਗਈਆਂ। ਵਾਪਸ ਆ ਕੇ ਕਹਿੰਦੀਆਂ, "ਸਾਡਾ ਰਾਜੀਨਾਮਾ ਹੋ ਗਿਆ ਜੀ ਕਿ ਇਹ ਜਿਹੜੇ ਮਲਹੋਤਰਾ ਸਾਹਿਬ ਹੈ, ਸਾਰੀ ਪ੍ਰਾਪਰਟੀ ਮੰਗਦੇ ਆ, ਅਸੀਂ ਸਾਰੀ ਇਹਨਾਂ ਨੂੰ ਦੇ ਦੇਣੀ ਹੈ।" ਮੈਂ ਕਿਹਾ, "At least I don't approve of it." ਮੈਂ ਇਹਦੀ ਵਾਈਫ ਨੂੰ ਕਿਹਾ, "ਨੋ, ਦਿਸ
ਮਤਲਬ ਉਹ ਡਰ ਕੀ ਵਜ੍ਹਾ ਨਾਲ?
ਕਿਉਂਕਿ ਇੱਥੇ ਕੇਸ ਰਜਿਸਟਰ ਕਰਾਇਆ ਸੀ ਤੇ ਇੱਥੇ ਕੋਰਟ ਚੋਂ ਆਂਦਾ ਸੀ।
ਮਜਬੂਰਨ ਕਰ ਰਹੇ ਕਿ ਪ੍ਰਾਪਰਟੀ ਲੈ ਲਓ ਤੁਸੀਂ ਸਾਰੀ।
ਉਹਨੂੰ ਕੁੱਟਦਾ ਸੀ, ਉਹਨੂੰ ਬਦਮਾਸ਼ੀ ਕਰਦਾ ਸੀ, ਅਪਾਹਜ ਚਾਚਾ ਹੈ, ਉਹਦੇ ਤੇ ਬਦਮਾਸ਼ੀ ਕਰਦਾ ਸੀ, ਉਹਦੇ ਤੇ ਕੇਸ ਰਜਿਸਟਰ ਕਰਾਇਆ ਹੋਇਆ ਹੈ। ਇਹਦੀ ਭੂਆ ਹੈ ਇੱਕ, ਉਹਨੂੰ 100 ਗਜ ਦਾ ਮਕਾਨ ਇਹਦੇ ਫਾਦਰ ਨੇ ਲੈ ਕੇ ਦਿੱਤਾ ਹੋਇਆ, ਉਹਦੇ ਤੇ ਇਜੈਕਟਮੈਂਟ ਆਰਡਰ ਦੀਆਂ ਕੰਪਲੇਂਟਾਂ ਫਾਈਲ ਕੀਤੀਆਂ ਹੋਈਆਂ। ਮਤਲਬ ਇਹਨੇ ਕੋਈ ਕਸਰ ਨਹੀਂ ਛੱਡੀ ਆਪਣੇ ਲੀਗਲ ਦਿਮਾਗ ਨੂੰ ਡੈਵਲਸ ਬ੍ਰੇਨ ਬਣਾਉਣ ਦੀ।
ਮਤਲਬ ਸਹੁਰੇ ਪਕਸ਼ ਨੂੰ ਪਰੇਸ਼ਾਨ ਕੀਤਾ ਪੂਰੀ ਤਰ੍ਹਾਂ ਤੋਂ।
ਸਿਰਫ ਪ੍ਰਾਪਰਟੀ ਵਾਸਤੇ? ਇਹ ਕਿੰਨੀ ਪ੍ਰਾਪਰਟੀ ਹੈ ਲਮਸਮ ਜਿਹਦੇ?
ਟੋਟਲ ਮੇਰਾ ਖਿਆਲ 7 ਕੁ ਕਰੋੜ ਦੀ ਪ੍ਰਾਪਰਟੀ ਹੈ। ਤਾਂ ਹੀ ਉਹ ਕਹੀ ਜਾਂਦਾ ਨਾ, ਮੇਰੇ ਤੋਂ ਪੈਸੇ ਲੈ ਲਏ 300 ਕਿੰਨੇ ਲੱਖ, ਉਹ ਐਕਚੁਅਲੀ ਪ੍ਰਾਪਰਟੀ ਹੈ। ਜੀ। There is no cash anyhow. ਇਹ ਫਿਰ ਮੇਰੇ ਕੋਲ ਚੈਂਬਰ ਚ ਆਈ ਇਹਦੀ ਸਾਲੀ ਤੇ ਇਹ ਦੋਨੇ, ਕਹਿੰਦੇ ਜੀ ਸਾਡਾ ਰਾਜੀਨਾਮਾ ਹੋ ਗਿਆ, ਤੁਸੀਂ ਲਿਖਾ ਦਿਓ ਕਿ ਸਾਰੀ ਪ੍ਰਾਪਰਟੀ ਮੈਨੂੰ ਦੇ ਦਿੱਤੀ। ਜੀ। ਮੈਂ ਕਿਹਾ, "Please get out of my chamber." ਮੈਂ ਕਿਹਾ, ਮੈਂ ਜਿਹੜਾ ਆਦਮੀ ਦੂਜੇ ਦੀ ਪ੍ਰਾਪਰਟੀ ਤੇ ਕਬਜ਼ਾ ਕਰੇ, ਬਾਰ ਨੂੰ ਯੂਜ਼ ਕਰਕੇ, ਸਟ੍ਰਾਈਕਾਂ ਕਰਾ ਕੇ, ਮੈਂ ਉਹਦੇ ਨਾਲ ਨਹੀਂ ਹਾਂ। ਜੀ। It's a principled stand. ਜੀ। ਉਹਦੇ ਬਾਅਦ ਜੀ ਇਹਨੇ ਮੇਰੇ ਖਿਲਾਫ ਇਹ ਪ੍ਰਚਾਰ ਕਰਨਾ ਸ਼ੁਰੂ ਕਰਤਾ ਕਿ ਮੈਂ 25% ਮੈਂ ਆਪਣੇ ਪੀਏ ਨਾਮ ਲੈ ਲਈ।
ਤੁਸੀਂ ਪ੍ਰਾਪਰਟੀ ਲੈ ਲਈ 25% ਦੇ। ਉਹ ਕਿੰਨਾ ਸੱਚ ਹੈ?
ਕਿਹੜੀ ਲੈ ਲਈ? ਹੁਣ ਉਹੀ ਪ੍ਰਾਪਰਟੀ ਹੁਣ ਇਹਦੇ ਨਾਮ ਆ ਗਈ।
ਅਗਰ ਤੁਸੀਂ ਲਿੱਤੀ ਫਿਰ ਕਿੱਥੇ ਚਲੀ ਗਈ?
ਉਹ ਹਵਾ 'ਚ ਚਲੇ ਗਈ, ਜੋ ਤਾਂ ਐਲੀਗੇਸ਼ਨ ਸੀ। Then there after ਇਹਨਾਂ ਨੇ ਐਗਰੀਮੈਂਟ ਲਿਖ ਲਿਆ। ਜੀ। ਲਿਖ ਕੇ ਕੋਈ ਚਾਵਲਾ ਸਾਹਿਬ ਵਕੀਲ ਆ, ਉਹਨਾਂ ਨੂੰ ਦੇ ਦਿੱਤਾ। ਉਹ ਤਾਂ ਸਿਰੇ ਚੜ੍ਹਨਾ ਸੀ ਜਦ ਕੇਸ ਵਾਪਸ ਲੈਣੇ ਸੀ। ਜੀ। ਉਹ ਕੋਰਟ 'ਚ ਆਇਆ ਜਿੱਦਣ ਕੇਸ ਵਾਪਸ ਲੈਣਾ ਸੀ, ਇਹਨੇ ਉਹਨੂੰ ਕੁੱਟਿਆ।
ਚਾਵਲਾ ਨੂੰ?
ਚਾਵਲਾ ਨੂੰ ਨਹੀਂ ਜੀ, ਆਪਣੇ ਸਾਢੂ ਨੂੰ।
ਆਪਣੇ ਸਾਢੂ ਨੂੰ ਉੱਥੇ ਫਿਰ ਕੁੱਟਤਾ?
ਉੱਥੇ ਕੁੱਟਿਆ, ਕਹਿੰਦਾ ਇਹ ਪ੍ਰਾਪਰਟੀ ਨਹੀਂ, ਤੂੰ ਗਾਜ਼ੀਆਬਾਦ ਦੀ ਪ੍ਰਾਪਰਟੀ ਚੋਂ ਮੈਨੂੰ ਹਿੱਸਾ ਦੇ, ਜਿਹੜਾ ਮੈਂ 15 ਦਿਨ ਅੰਦਰ ਰਹਿ ਕੇ ਆਇਆ, ਉਹਦਾ ਮੈਨੂੰ ਮੁਆਵਜ਼ਾ ਦੇ। ਜੀ। ਜਿਹੜੀ ਉਹਦੀ ਗਾਜ਼ੀਆਬਾਦ ਪਰਸਨਲ ਪ੍ਰਾਪਰਟੀ ਹੈ, ਜੀ, ਉਹਦੇ ਚੋਂ ਮੈਨੂੰ ਹਿੱਸਾ ਦੇ। ਉਸ ਸਟੇਜ ਤੇ ਇਹਦੀ ਸਾਲੀ ਨੇ ਚਾਵਲੇ ਦੇ ਹੱਥੋਂ ਫੜ ਕੇ ਉਹ ਐਗਰੀਮੈਂਟ ਜਿਹੜਾ ਲਿਖਿਆ ਹੋਇਆ ਸੀ, ਉਹਨੂੰ ਫਾੜਤਾ। ਜੀ। ਕੋਰਟ 'ਚ ਇਹ ਅਗਨੀਹੋਤਰੀ ਸਾਹਿਬ।
मतलब बना बनाया काम सारा फिर बिगड़ गया।
ਯੈਸ, ਹੁਣ ਫਿਰ ਵਿਗੜ ਗਿਆ। There after ਇਹਨੇ
मतलब प्रॉपर्टी ਆਂਦੇ ਆਂਦੇ ਨਿਕਲ ਗਈ ਹੱਥੋਂ।
ਨਿਕਲ ਗਈ, ਹੱਥੋਂ ਚਿੜੀ ਆਈ ਸੀ, ਨਿਕਲ ਗਈ।
ਉੜ ਗਈ।
ਫਿਰ ਇਸ ਸ਼ਖਸ ਨੇ ਜਾ ਕੇ ਉੱਥੇ ਜਿਹੜਾ ਚੈੱਕ ਲੱਗਿਆ ਹੋਇਆ ਸੀ, ਉਹਦੀ ਇਨਸਪੈਕਸ਼ਨ ਕੀਤੀ ਫਾਈਲ, ਉਹਦੇ ਪਿੱਛੇ ਟੈਂਪਰ ਕਰਕੇ ਲਿਖਤਾ ਸਿਕਿਉਰਿਟੀ ਚੈੱਕ। ਜੀ। ਐਂਡ ਜਦ ਉਹ ਸਿਕਿਉਰਿਟੀ ਚੈੱਕ ਲਿਖ ਦਿੱਤਾ ਤਾਂ ਉਹਨਾਂ ਨੂੰ ਪਤਾ ਲੱਗਿਆ, ਜਦ ਇਹਨੇ ਕੇਸ ਆਰਗੂਮੈਂਟਸ ਕੀਤੀਆਂ, ਉਹਨਾਂ ਨੇ ਕੰਪਲੇਂਟ ਕਰਤੀ। ਕੰਪਲੇਂਟ ਦੇ ਬਾਅਦ ਉਹਨਾਂ ਨੇ ਸਰਟੀਫਾਈਡ ਕਾਪੀਆਂ ਵੀ ਲਈਆਂ ਹੋਈਆਂ ਸੀ ਬਿਫੋਰ that, plus CCTV ਚ ਆ ਗਿਆ ਤੇ ਟੈਂਪਰ ਕਰਨਾ। ਸੋ ਇਹਦੇ ਤੇ ਕੇਸ ਰਜਿਸਟਰ ਹੋ ਗਿਆ। ਕੇਸ ਰਜਿਸਟਰ ਹੋ ਕੇ ਅੰਦਰ ਹੋ ਗਏ ਸ਼੍ਰੀਮਾਨ ਜੀ। ਬੇਲ ਇਹਨਾਂ ਦੀ ਹੋਈ ਨਹੀਂ, ਨਾਲ ਇਹਦੇ ਇੱਕ ਹੋਰ ਬੰਦਾ ਸੀ, ਉਹ ਵੀ ਅੰਦਰ ਹੋ ਗਿਆ। ਐਟ this stage ਇਹਦੀ ਵਾਈਫ ਮੇਰੇ ਕੋਲ ਆਂਦੀ ਹੈ ਤੇ ਨਾਲ ਇਹਦੀ ਮਦਰ। ਜੀ। ਕਿ ਜੀ ਇਹਦੀ ਡਾਟਰ ਦੇ ਫੋਨ ਆਉਂਦੇ ਆ ਬਾਹਰੋਂ, ਅੱਧਾ ਅੱਧਾ ਘੰਟਾ ਮੇਰੇ ਤੇ ਗੱਲ ਕਰਦੀ ਹੈ ਡਾਟਰ ਕਿ ਅੰਕਲ ਕੁਝ ਕਰਾ ਦਿਓ। ਮੈਂ ਕਿਹਾ ਯਾਰ ਮੈਂ ਵਿੱਚ ਨਹੀਂ ਪੈਣਾ, I refused. Ultimately ਉਹਨਾਂ ਨੇ ਕਿਹਾ ਨਹੀਂ ਸਰ, ਜ਼ਰੂਰ ਕਰਾਓ। ਤਾਂ ਮੈਨੂੰ ਉਹਨਾਂ ਦੇ ਮਦਰ ਨੇ ਰੋਣਾ ਸ਼ੁਰੂ ਕਰਤਾ, ਮੈਨੂੰ ਕੰਪੈਸ਼ਨ ਹੈ।
ਤਰਸ ਆ ਗਿਆ।
ਇਹਦੇ ਫਾਦਰ ਦਾ ਮੈਨੂੰ ਫੋਨ ਆਇਆ। ਇਹਨਾਂ ਦੇ ਫਾਦਰ ਬਹੁਤ ਨਿਹਾਇਤ ਸ਼ਰੀਫ ਇਨਸਾਨ ਹੈ, ਫਿਜ਼ੀਕਲੀ ਬਹੁਤ ਕਮਜ਼ੋਰ ਹੈ। ਅਲਟੀਮੇਟਲੀ ਜੀ ਮੈਂ ਇਹਨੂੰ ਕਿਹਾ, ਇਹਦੀ ਵਾਈਫ ਨੂੰ, ਮੈਂ ਕਿਹਾ ਇੰਜ ਕਰ, ਇੱਕ ਹਫਤਾ ਟਾਈਮ ਲੈ, ਇਹਨੂੰ ਕੰਸਲਟ ਕਰਕੇ ਆ ਜੇਲ੍ਹ 'ਚ, ਜੇ ਐਗਰੀ ਕਰਦਾ ਤਾਂ ਕਰੀਂ, ਮੇਰੀ ਕੱਲ੍ਹ ਨੂੰ ਬਦਨਾਮੀ ਨਾ ਕਰਿਓ। ਇਹਦੀ ਵਾਈਫ ਆਈ ਕਿ ਨਹੀਂ ਜੀ, we are agreeable. ਜਦ ਇਹਨਾਂ ਨੂੰ ਬਿਠਾਇਆ ਆਹਮਣੇ ਸਾਹਮਣੇ ਕਿ ਜਿਹੜਾ ਇੱਕ ਇਹਨਾਂ ਨੇ 35 ਲੱਖ ਰੁਪਇਆ, 34 ਲੱਖ ਸਮਥਿੰਗ ਦੇਣਾ ਸੀਗਾ ਇੱਕ ਪਲਾਟ ਦੇ ਵਿੱਚ। ਮੈਂ ਕਿਹਾ ਦੱਸੋ ਤੁਸੀਂ ਪਲਾਟ ਦੇਣਾ ਕਿ ਪੈਸੇ ਦੇਣੇ ਆ? ਕਹਿੰਦੇ ਪਲਾਟ ਦੇਣੇ ਆ ਕਿਉਂਕਿ ਪਲਾਟ ਦਾ ਭਾਅ ਵਧ ਗਿਆ। ਜੀ। ਉਹ ਕਹਿੰਦਾ ਜੀ ਇਹਦੇ ਵਿਆਜ ਦੇ ਦਿਓ ਫਿਰ ਮੈਨੂੰ, 4 ਸਾਲ ਹੋ ਗਏ।
4 ਸਾਲ ਹੋ ਗਏ।
ਮੈਂ ਕਿਹਾ ਛੱਡ ਵਿਆਜ ਨੂੰ ਯਾਰ, ਤੂੰ ਗੱਲ ਨਿਬੇੜੋ, ਖਤਮ ਕਰੋ। ਉਹ ਕਹਿੰਦਾ ਆਲ ਰਾਈਟ ਜੀ, ਠੀਕ ਹੈ। ਉਹ ਵੀ ਤੈਅ ਹੋ ਗਿਆ। ਫਿਰ ਇਹਨਾਂ ਦੀ ਇੱਕ ਪ੍ਰਾਪਰਟੀ ਹੈ ਫਾਦਰ ਦੇ ਨਾਮ, ਉਹਦੇ ਚ 25 ਗਜ ਇਹਦੀ ਹੈ, ਤੇ ਉਹ ਫਾਦਰ ਦੇ ਗਿਆ ਆਪਣੇ ਭਰਾ ਨੂੰ, ਅਪਾਹਜ ਨੂੰ। ਇੱਕ ਭੂਆ ਦੇ ਨਾਮ ਹੈ 100 ਗਜ ਦੀ, ਉਹਦੇ ਚ 50 ਇਹਦੀ ਹੋਈ ਇੱਕ ਤਰ੍ਹਾਂ।
50 ਹੀ ਹੋਈ।
ਉਹ ਵੀ ਉਹਨੂੰ ਦੇ ਗਿਆ। ਉਹ ਮੈਂ ਕਿਹਾ ਗੱਲ ਸੁਣ, ਇਹਦੀ ਘਰ ਵਾਲੀ ਨੂੰ ਕਿਹਾ, ਮੈਂ ਕਿਹਾ ਸੁਣ, ਚੰਗੇ ਨਹੀਂ ਲੱਗਦੇ ਤੁਸੀਂ, ਇਹਦਾ ਤੁਹਾਡਾ ਫਾਦਰ ਦੇ ਗਿਆ, ਕਿੰਨੀ ਕੁ ਵੈਲਿਊ ਹੈ ਇਹਦੀ?
ਹਾਂ, ਉਹਨਾਂ ਦੀ ਪ੍ਰਾਪਰਟੀ ਸੀਗੀ, ਉਹ ਦੇ ਸਕਦੇ।
ਦੇ ਗਿਆ, ਕਿੰਨੀ ਕੁ ਵੈਲਿਊ ਹੈ? ਕਹਿੰਦੀ 15-20 ਲੱਖ ਹੋ। ਮੈਂ ਕਿਹਾ ਆਲਰਾਈਟ, ਆਪਾਂ 20 ਮੰਗ ਲੈਂਦੇ ਹਾਂ, ਤੇ ਤੂੰ ਜਿਹੜਾ 35 ਲੱਖ ਦੇਣਾ, ਆਪਾਂ ਉਹਦੇ ਤੇ ਕਾਟਾ ਮਾਰ ਦਿੰਦੇ ਆ, ਜਿਹੜਾ ਤੂੰ ਪਹਿਲੀ ਪ੍ਰਾਪਰਟੀ ਦਾ ਦੇਣਾ ਸੀ, ਤੂੰ ਉਹਨਾਂ ਨਾਮ ਰਹਿਣ ਦੇ।
ਉਹਨਾਂ ਨੂੰ ਦੇਣਾ।
She happily agreed. ਮਤਲਬ ਸਰੈਂਡਰ ਤਾਂ ਉਹਨੇ ਕੀਤਾ ਆਪਣਾ ਰਾਈਟ, ਨਾਲੇ 35 ਲੱਖ ਸਰੈਂਡਰ ਕਰਤਾ।
ਜੀ ਜੀ
ਉਹ ਵੀ ਖੁਸ਼ ਹੋ ਗਿਆ, ਮੇਰਾ ਚਾਚਾ ਖੁਸ਼ ਤੇ ਫਲਾਨਾ ਖੁਸ਼। ਅਲਟੀਮੇਟਲੀ ਇਹਦੀ ਭੈਣ ਕਹਿੰਦੀ ਕਿ ਮੈਨੂੰ ਮੇਰੀ ਮਾਂ ਦੀ ਕੋਈ ਨਿਸ਼ਾਨੀ ਦੇ ਦੇ। ਇਹ ਮੇਰੇ ਵੱਲ ਮੂੰਹ ਵੱਲ ਦੇਖਣ ਲੱਗ ਗਈ। ਮੈਂ ਕਿਹਾ ਇੰਜ ਆ ਬੇਟਾ, ਮੁੱਲ ਪਵਾ ਕੇ ਦੇ ਦੇ, ਤੂੰ ਜਿਹੜਾ 34 ਲੱਖ ਦੇਣਾ ਹੈ ਉਹਦਾ ਮੁੱਲ ਪਵਾ ਲੈ, ਵਿੱਚੋਂ ਕੱਟ ਲੈ।
ਵਿੱਚੋਂ 35 ਲੱਖ ਤੋਂ ਵੀ ਕੱਟ ਲਓ।
She agreed immediately, immediately agreed ਹੋ ਗਈ। ਐਗਰੀਡ ਹੋ ਕੇ ਨਾ ਦੋ ਚੂੜੀਆਂ ਲਿਆ ਕੇ ਦੇ ਦਿੱਤੀਆਂ। ਜਦ ਦੋ ਚੂੜੀਆਂ ਦਿੱਤੀਆਂ ਤੇ ਫਿਰ ਇਹਨਾਂ ਕੋਲ ਪੈਸੇ ਇਕੱਠੇ ਨਹੀਂ ਹੋਏ ਦੇਣ ਲਈ, 34 ਲੱਖ ਦੇਣਾ ਸੀ। ਉਹਨੇ ਲਿਖ ਕੇ ਦਿੱਤਾ ਸੀ ਕਿ ਮੈਨੂੰ ਰਿਸੀਵ ਹੋ ਗਏ। ਫਿਰ ਇਹਨੇ ਸ਼ਾਮ ਅਹੂਜਾ ਵਕੀਲ ਦੇ ਥਰੂ 6 ਚੂੜੀਆਂ ਹੋਰ ਭੇਜੀਆਂ। ਉਹਨੇ ਗਿਣ ਕੇ ਪੈਸੇ ਉਹਨੂੰ ਦਿੱਤੇ, ਮੇਰੇ ਚੈਂਬਰ 'ਚ ਦਿੱਤੇ। ਉਹ ਚੂੜੀਆਂ ਤੇ ਪੈਸੇ ਉਹਨੇ ਲੈ ਕੇ ਉਹਦੇ ਹਲੇ ਵੀ 8.5 ਲੱਖ ਦੇਣਾ ਰਹਿੰਦਾ।
ਕਹਿਣ ਦਾ ਮਤਲਬ ਕਿ ਜਿਹਦੇ ਤੁਸੀਂ ਮਦਦ ਕੀਤੀ, ਵਹੀ ਤੁਹਾਡੇ ਆਫਿਸ ਆ ਕੇ ਧਰਨਾ ਲਾਇਆ ਸੀ। ਮਾਮਲਾ ਪ੍ਰਾਪਰਟੀ ਦਾ ਸੀਗਾ। ਇਹ ਤੁਹਾਡੇ ਵੱਲੋਂ ਬੋਲੇ ਜਾ ਰਹੇ, ਇਹ ਸਾਡੇ ਸ਼ਬਦ ਨਹੀਂ ਹੈ।
ਅੱਗੇ ਸੁਣੋ।
ਜੀ।
ਰੌਲਾ ਕੀ ਹੈ ਹੁਣ? ਰੌਲਾ ਇਹ ਹੈ ਕਿ ਜਿਹੜੀ ਲੜਕੀ ਤੋਂ ਰੇਪ ਦਾ ਕੇਸ ਕਰਾਇਆ ਸੀ ਇਹਨੇ ਝੂਠਾ, ਉਹ ਕੇਸ ਇਹਨੇ ਵਕੀਲ ਤੋਂ ਵਾਪਸ ਕਰਾਤਾ ਹੈ।
ਜੀ।
ਇਹਦਾ ਸਾਢੂ ਕਹਿੰਦਾ ਉਸ ਲੜਕੀ ਦਾ ਮੈਨੂੰ ਐਫੀਡੇਵਿਟ ਦੇ, ਤਾਂ ਮੈਂ ਤੈਨੂੰ ਐਫੀਡੇਵਿਟ ਦਊਂਗਾ ਜਿਹੜੇ ਮੇਰੇ ਕੇਸ ਵਾਪਸ ਹੋਣੇ ਆ। ਸੱਤ ਕੇਸਾਂ 'ਚ ਉਹਨੇ ਪੰਜ ਦੇ ਦੇ ਦਿੱਤੇ ਐਸ ਪਰ ਸੈਟਲਮੈਂਟ, ਮੇਰੇ ਚੈਂਬਰ 'ਚ ਬੈਠ ਕੇ ਸੈਟਲਮੈਂਟ ਹੋਈ, ਮਿਸਟਰ ਸਿੱਧੂ ਆਏ। ਇਹ ਹੋਇਆ ਕਿ ਤੂੰ ਉਹਦਾ ਲੈ ਕੇ ਦੇਂਗਾ, ਰੋਜ਼ੀ ਨਾਮ ਦੀ ਲੇਡੀ ਹੈ ਜਿਹਦੇ ਤੋਂ ਇਹਨੇ ਰੇਪ ਦਾ ਕਰਾਇਆ। ਹੁਣ ਉਹਨੂੰ ਇਹਨੇ ਪੈਸੇ ਦੇਣੇ ਕੀਤੇ ਹੋਏ ਆ, ਉਹ ਪੈਸੇ ਮੰਗਦੀ ਹੈ।
ਪੈਸੇ ਹੈ ਨਹੀਂ।
ਨਾ, ਨਹੀਂ ਹੈਗੇ। ਉਹ ਪੈਸੇ ਬਚਾਉਣ ਲਈ ਮੇਰੇ ਤੇ ਇਲਜ਼ਾਮ ਲਾ ਦਿਓ, ਮੇਰੇ ਤੇ ਪ੍ਰੈਸ਼ਰ ਪਾ ਦਿਓ ਕਿ ਮੈਂ ਡਰਦਾ ਮਾਰਾ ਉਹਨੂੰ ਕੰਪੈਲ ਕਰਾਂ ਕਿ ਤੂੰ ਕਹਦਾ। ਮੈਂ ਕਦੇ ਨਹੀਂ ਡਰਿਆ, ਨਾ ਮੈਂ ਡਰੂੰਗਾ।
ਬਿਲਕੁਲ, ਕਿਉਂਕਿ ਤੁਸੀਂ ਸਹੀ ਹੋ ਆਪਣੀ ਜਗ੍ਹਾ, ਤੁਸੀਂ ਮਦਦ ਕੀਤੀ ਹੈ।
ਹਾਂ, ਹੁਣ ਮੈਨੂੰ ਧਮਕੀਆਂ ਅੱਗੇ ਭੇਜੀਆਂ ਕਿ ਮੈਨੂੰ ਬੈਂਸ ਮਿਲੇ ਆ, ਮੈਨੂੰ ਰਾਜਾ ਵੜਿੰਗ ਮਿਲੇ ਆ, ਮੈਨੂੰ OSD CM ਦਾ ਮੈਸੇਜ ਆਇਆ ਕਿ ਮੇਰੇ ਕੋਲ ਆ। ਇਹ ਸਾਰੇ ਲੱਗ ਜਾਣ, ਮੈਂ ਨਹੀਂ ਡਰਦਾ। I am least afraid of him and ਮੈਂ ਹੁਣ ਇਹ ਤੇ ਕੇਸ ਰਜਿਸਟਰ ਕਰਾਉਂਗਾ।
हाँ, बिल्कुल। ये थे हरीश ढांडा जी, अब सीनियर एडवोकेट, उन्होंने बताया जो धरना लगा था, धरने का असल कारण और पूरी सच्चाई बताई है कि जो धरना लगाया था एडवोकेट साहब ने, वो पूरा मामला क्या था।
ਸਾਹਿਬ, ਮੈਂ ਧਰਨਾ ਲਾਇਆ ਹਰੀਸ਼ ਰਾਏ ਢਾਂਡਾ ਸਾਹਿਬ, ਮੈਂਬਰ ਬਾਰ ਕੌਂਸਲ, ਔਰ ਸੰਦੀਪ ਵਡੇਰਾ, ACP, ਨਾਓ SP police officer. ਇਹਨਾਂ ਨੇ ਨੈਕਸਸ ਬਣਾਇਆ ਹੋਇਆ ਹੈ ਵੀ ਦੇਖਦੇ ਆ ਵੀ ਦੋ ਪਾਰਟੀਆਂ ਦਾ ਕਿੰਨਾ ਦਾ ਝਗੜਾ ਹੈ, ਫਿਰ ਉਹਨਾਂ ਨੂੰ ਆਪਣੇ ਕੌਨਫੀਡੈਂਸ 'ਚ ਲੈ ਕੇ, ਦੋਵੇਂ ਪ੍ਰਭਾਵਸ਼ਾਲੀ ਹੈ, ਕੌਨਫੀਡੈਂਸ ਲੈ ਕੇ ਦੋਵੇਂ ਪਾਰਟੀ ਨੂੰ ਬੁਲਾ ਕੇ ਤੁਹਾਡਾ ਫੈਸਲਾ ਕਰਾ ਦਿੰਦੇ ਆ।
ਇੱਕ ਵਕੀਲ ਹੈ, ਦੂਜਾ ਪੁਲਿਸ ਆਫੀਸਰ ਹੈ। ਇੱਦਾਂ ਹੀ ਮੇਰੀ ਵਾਈਫ ਤੇ ਉਹਦੀ ਸਿਸਟਰ ਯੂਪੀ 'ਚ ਰਹਿੰਦੇ ਆ, ਪ੍ਰਾਪਰਟੀ ਲੁਧਿਆਣੇ 'ਚ ਆ। ਉਹਨਾਂ ਦਾ ਆਪਸ ਵਿੱਚ ਪ੍ਰਾਪਰਟੀ ਫੈਮਿਲੀ ਦਾ ਡਿਸਪਿਊਟ, ਝਗੜਾ ਹੋ ਗਿਆ। ਹਰੀਸ਼ ਰਾਏ ਢਾਂਡਾ ਸਾਹਿਬ ਕੋਲ ਅਸੀਂ ਅਪਰੋਚ ਕਰ ਲਈ, being a lawyer, being a head of the family approach ਕਰ ਲਈ ਵੀ ਫੈਸਲਾ ਕਰਾ ਦਿਓ। ਫੈਸਲਾ ਉਹਨਾਂ ਨੇ ਕਰਾਤਾ ਔਰ ਸੰਦੀਪ ਵਡੇਰਾ ਸਾਹਿਬ ਸਾਰੇ, ਉਹਨਾਂ ਦਾ ਜੂਨੀਅਰ ਸਚਿਨ ਅਰੋੜਾ, ਇਹਨਾਂ ਦਾ ਬੇਟਾ ਚੰਦਨ ਅਰੋੜਾ, ਸਾਰੇ ਇਹ ਬੰਦੇ ਵਿੱਚ ਬੈਠ ਗਏ, ਫੈਸਲਾ ਹੋ ਗਿਆ ਤੇ ਮੇਰੀ ਵਾਈਫ ਤੋਂ ਇਹਨਾਂ ਨੇ ਕੈਸ਼, ਪ੍ਰਾਪਰਟੀ, ਗੋਲਡ, 3 ਕਰੋੜ 34 ਲੱਖ ਰੁਪਏ ਦੇ ਕਰੀਬ ਸਾਰੀ ਵੈਲਿਊ ਉਹਦੀ ਪੈਂਦੀ ਹੈ, ਇਹਨਾਂ ਨੇ ਲੈ ਲਿਆ। ਇਹ ਮੁਕਰਦੇ ਨਹੀਂ ਹੈ। ਅੱਜ ਤੁਸੀਂ ਦੇਖੋ, 100-100 ਵਕੀਲਾਂ ਕੋਲ ਜਾਂਦਾ ਹੈ, ਚੈਂਬਰ ਛੱਡ ਕੇ ਭੱਜ ਗਏ ਬਾਪ ਬੇਟਾ, ਹਰੀਸ਼ ਢਾਂਡਾ ਤੇ ਉਹਦਾ ਬੇਟਾ ਚੈਂਬਰ ਛੱਡ ਕੇ ਭੱਜ ਗਏ ਸਾਰੇ ਜਣੇ, ਕਿਉਂਕਿ ਸਾਰੇ ਵਕੀਲ ਉਹਨਾਂ ਨੂੰ ਕਹਿੰਦੇ ਸੀ ਵੀ ਇਹ ਤੁਸੀਂ ਕਰ ਕੀ ਰਹੇ ਹੋ, ਆਪਾਂ ਵਕੀਲ ਨਾਲ ਖੜਨਾ ਤਾਂ ਵਕੀਲ ਦੇ ਖਿਲਾਫ ਖੜਨੇ ਆਪਾਂ। ਫਿਰ ਕਦੀ ਕਹਿੰਦੇ ਮੈਂ ਪੈਸੇ ਮੋੜ ਦਿੰਦਾ। ਜਿਹੜਾ ਮੇਰੇ ਆਪੋਜ਼ਿਟ ਪਾਰਟੀ ਸੀਗੀ, ਉਹਨਾਂ ਦੇ ਉੱਤੇ ਕਈ ਮੁਕੱਦਮੇ ਚੱਲਦੇ ਸੀਗੇ। ਸੰਦੀਪ ਵਡੇਰਾ ਉਹਨਾਂ ਨੂੰ ਦੇਖੋ, ਹਰੀਸ਼ ਢਾਂਡਾ ਮੈਨੂੰ ਸ਼ੈਲਟਰ ਕਰਨ ਲੱਗ ਗਿਆ, ਸੰਦੀਪ ਵਡੇਰਾ ਦੂਜੀ ਪਾਰਟੀ ਨੂੰ, ਇੱਕ ਆਈਪੀਐਸ ਅਫਸਰ ਦਿੱਲੀ ਦੇ ਵਿੱਚ ਹੈਗਾ, ਉਹਦੀ ਸ਼ਹਿ ਦੇ ਉੱਤੇ ਦੂਜੀ ਪਾਰਟੀ ਨੂੰ ਸ਼ੈਲਟਰ ਕਰਨ ਲੱਗ ਗਿਆ। ਉਹਨੂੰ ਆਪਣੀ ਪਰਸਨਲ ਸਿਕਿਉਰਿਟੀ, ਜਿਹੜੀ ਸਰਕਾਰੀ ਗੱਡੀ ਹੈ ਤੇ ਆਪਣੇ ਸਰਕਾਰੀ ਗਨਮੈਨ ਉਹਨੂੰ ਦੇਣ ਲੱਗ ਗਿਆ। ਤੁਸੀਂ ਉਹਨਾਂ ਦੀ ਵੀਡੀਓ ਰਿਕਾਰਡਿੰਗ ਮੇਰੇ ਕੋਲ ਹੈ ਮੋਬਾਈਲ, ਮੈਂ ਸ਼ਿਕਾਇਤ ਵੀ ਕੀਤੀ ਸੀ ਸੀਪੀ ਸਰ ਨੂੰ। ਉਹ ਸਾਰੇ ਅਫਸਰ ਕਹਿੰਦੇ ਵੀ ਕਰਪਟ ਆਫੀਸਰ ਹੈ ਸੰਦੀਪ ਵਡੇਰਾ, ਰਿਟਾਇਰਮੈਂਟ ਤੇ ਹੈਗਾ, ਇਹਨੂੰ ਛੱਡ ਦਿਓ। ਔਰ ਮੇਰੇ ਕੋਲ ਵੀਡੀਓ ਵੀ ਹੈ ਤੇ ਉਹਨਾਂ ਦੀ ਮੋਬਾਈਲ ਲੋਕੇਸ਼ਨ ਵੀ ਬੋਲ ਜਾਣੀ ਹੈ। ਦੇਖੋ, ਤੁਸੀਂ ਆਪਣੀ ਸਰਕਾਰੀ ਗੱਡੀਆਂ, ਸਰਕਾਰੀ ਗਨਮੈਨ ਇੱਕ ਤੁਸੀਂ ਮੁਲਜ਼ਮ ਨੂੰ ਦੇ ਰਹੇ ਹੋ, ਉਹ ਬੰਦਾ ਯੂਪੀ ਤੋਂ ਆ ਰਿਹਾ ਵਿਦਆਊਟ ਪ੍ਰੋਟੋਕੋਲ। ਔਰ ਟਾਂਡਾ ਸਾਹਿਬ ਨੇ ਫੈਸਲਾ ਕਰਾਤਾ। ਫੈਸਲਾ ਕਰਾਉਣ ਤੋਂ ਬਾਅਦ ਦੂਜੀ ਪਾਰਟੀ ਕਹਿੰਦੀ ਸਾਨੂੰ ਪੈਸੇ ਪੂਰੇ ਪਹੁੰਚੇ ਨਹੀਂ, ਅਸੀਂ ਇਸ ਕਰਕੇ ਜਿਹੜੇ ਸਾਡੇ ਕੇਸ ਸੀਗੇ, ਅਸੀਂ ਜਿਹੜੇ ਉਹਨਾਂ ਦੇ ਕੇਸ ਕੀਤੇ ਸੀ, ਸਾਡੇ ਕੇਸ ਟਾਂਡਾ ਸਾਹਿਬ ਨੇ ਇੱਕੋ ਦਿਨ 'ਚ ਵਾਪਸ ਲੈ ਲਏ। ਜਿਹੜੀ ਦੂਜੀ ਪਾਰਟੀ ਦੇ ਜਿਹੜੇ ਕੇਸ ਸੀਗੇ ਵਾਪਸ ਲੈਣੇ ਸੀਗੇ, ਉਹ ਕਹਿੰਦੇ ਸਾਨੂੰ ਪੈਸੇ ਪਹੁੰਚੇ ਨਹੀਂ, ਅਸੀਂ ਇਸ ਕਰਕੇ ਕੇਸ ਸਾਡਾ ਰਾਜੀਨਾਮਾ ਹੋਇਆ ਨਹੀਂ। ਅਸੀਂ ਟਾਂਡਾ ਸਾਹਿਬ ਨੂੰ ਇੱਕ ਗੱਲ ਕਰਨੀ ਆ, ਸੰਦੀਪ ਵਡੇਰਾ ਨੂੰ, ਅਗਰ ਸਾਡਾ ਰਾਜੀਨਾਮਾ ਹੋ ਗਿਆ ਤਾਂ ਉਹਨੂੰ ਕੰਪਲੀਟ ਕਰ ਦਿਓ, ਅਗਰ ਨਹੀਂ ਹੋਇਆ ਤਾਂ ਸਾਡੇ ਪੈਸੇ ਵਾਪਸ ਕਰ ਦਿਓ। ਹੁਣ ਪੈਸੇ ਕਹਿੰਦੇ, ਪੈਸੇ ਤਾਂ ਕਹਿੰਦੇ ਵੰਡੇ ਗਏ, ਇਹ ਤਾਂ ਗਲਤ ਹੈ ਨਾ, ਵੰਡੇ ਗਏ। ਤੁਸੀਂ ਕਿਹਨੂੰ ਕਿਹਨੂੰ ਵੰਡਦੇ, ਨਹੀਂ ਵੰਡੇ, ਮੈਨੂੰ ਨਹੀਂ ਪਤਾ। ਮੇਰਾ ਇਹ ਵੀ ਅਗਰ ਕੰਪਰੋਮਾਈਜ਼ ਰਿਟਨ ਦੇ ਵਿੱਚ ਹੈਗਾ, ਮੇਰੇ ਕੋਲ ਪ੍ਰੂਫ ਹੈ। ਤੁਸੀਂ ਹਰੀਸ਼ ਢਾਂਡਾ ਦਾ 98141 20300 ਤੇ ਫੋਨ ਕਰ ਸਕਦੇ ਹੋ ਤੇ ਸੰਦੀਪ ਵਡੇਰਾ 98158 0639 ਤੇ ਫੋਨ ਕਰ ਸਕਦੇ ਹੋ। ਮੁਕਰੇਗਾ ਕੋਈ ਨਹੀਂ, ਕਿਉਂਕਿ 100 ਵਕੀਲਾਂ ਦੇ ਵਿੱਚ ਜ਼ੁਬਾਨ ਦੇ ਕੇ ਚਲੇ ਗਏ ਵੀ ਮੈਂ ਇਹਦੇ ਪੈਸੇ ਵਾਪਸ ਕਰ ਦਿੰਦਾ। ਦੂਜੀ ਪਾਰਟੀ ਮੇਰੇ ਕਦੀ ਕਹਿਣ ਚ ਹੈ, ਮੈਨੂੰ ਬੁਲਾ ਰਿਹਾ, ਨਹੀਂ ਬੁਲਾ ਰਿਹਾ, ਬਸ ਇੰਨੀ ਜਿਹੀ ਗੱਲ ਹੈ ਸਰ। ਹੁਣ ਬਾਕੀ ਗੱਲਾਂ ਅਗਰ ਮੈਂ ਡਿਟੇਲ ਚ ਦੱਸਾਂਗਾ, ਫਿਰ ਗੱਲ ਦੂਰ ਤਲਕ ਜਾਏਗੀ, ਕਿਉਂਕਿ
ਕਿੰਨੇ ਦਾ ਮਾਮਲਾ ਹੈ?
ਮਾਮਲਾ ਸਰ ਮੇਰੇ ਕੋਲ, ਅਸੀਂ ਐਕਸਪੋਰਟਰ ਹਾਂ, ਸੁਣੋ ਮੇਰੀ ਗੱਲ, ਮੇਰੇ ਫੈਮਿਲੀ ਬਿਜ਼ਨਸ ਹੈ ਐਕਸਪੋਰਟ ਦਾ, ਉਹ ਸਾਡੀਆਂ ਮਿੱਲਾਂ ਚੱਲਦੀਆਂ ਆਪਸ ਦੇ ਵਿੱਚ। ਹੁਣ ਸਾਡੇ ਜਿਹੜੀ ਪ੍ਰਾਪਰਟੀ ਹੈਗੀ ਆ, ਉਹ ਤੁਸੀਂ ਉਹਦੀ ਵੈਲਿਊ ਤਾਂ ਮਾਰਕੀਟ ਕੁਝ ਵੀ ਤੁਸੀਂ ਗਿਣ ਲਓ, ਜਿਹੜੇ ਕੈਸ਼ ਹੈ। ਤੁਸੀਂ ਦੇਖੋ, ਮੇਰੀ ਵਾਈਫ ਤੋਂ ਰਾਤੀ 11 ਵਜੇ ਚੂੜੀਆਂ ਲਵਾ ਲੀਆਂ ਟਾਂਡਾ ਸਾਹਿਬ ਨੇ ਵੀ ਉਹਨਾਂ ਨੂੰ ਪੈਸੇ ਦੇਣੇ ਆ। ਅਰੇ ਭਾਈ, ਮੈਂ ਹੈ ਨਹੀਂ ਸੀਗਾ ਸਰ, ਮੈਂ ਕਸਟਡੀ ਸੀ, ਮੈਨੂੰ ਐਬਸੈਂਸ ਦੇ ਵਿੱਚ ਤੁਹਾਨੂੰ ਬਣਦਾ ਹੀ ਨਹੀਂ ਇੱਕ ਵਕੀਲ ਦੀ ਵਾਈਫ ਨੂੰ ਰਾਤੀ ਤੁਸੀਂ ਬੁਲਾਣਾ, ਔਰ ਤੁਸੀਂ ਮੈਨੂੰ ਬੁਲਾਓ ਨਾ ਨਾਲ, ਤੁਸੀਂ ਮੈਂ ਹੈ ਨਹੀਂ ਗਾ, ਤੁਸੀਂ ਉਹਨਾਂ ਨੂੰ ਬੁਲਾ ਕੇ ਕਹਿੰਦੇ ਹੋ, ਸੰਜੀਵ ਮਲਹੋਤਰਾ ਨੂੰ ਦੱਸਣ ਦੀ ਲੋੜ ਨਹੀਂ, ਮੈਂ ਤੇਰਾ ਕੰਪਰੋਮਾਈਜ਼ ਕਰਾ ਦਿੰਨਾ, ਤੂੰ ਹੁਣੇ ਹੀ ਅੱਜ ਹੀ ਫੈਸਲਾ ਹੋ ਜਾਣਾ। ਉਹ ਲਿਖਤਾ ਵੀ ਦੋਵੇਂ ਪਾਰਟੀਆਂ ਦੇ ਕੇਸ ਖਤਮ, ਕੌਨਫੀਡੈਂਸ ਵੀ ਲੈ ਲਿਆ ਵੀ ਸਾਰਾ ਕੁਝ ਸੈਟਲ ਕਰਤਾ, ਸੈਟਲ ਕਰਤਾ, ਸਾਡੇ ਵੱਲੋਂ ਸੈਟਲ ਕਰਤਾ, ਉਹਨਾਂ ਵੱਲੋਂ ਸਾਰਾ ਹਲੇ ਪੈਂਡਿੰਗ ਹੈ। ਉਹ ਕਹਿੰਦੇ ਪੈਸੇ ਨਹੀਂ ਪਹੁੰਚੇ। ਆਪ ਯਕੀਨ ਜਾਣੋ, ਮੰਗਲ ਸੂਤਰ ਤੱਕ ਵੀ ਔਰਤ ਦਾ, ਕੈਸੇ ਆਪ ਉਹ ਲੋਕ ਯਾਰ, ਤੁਸੀਂ 70-70 ਸਾਲ ਦੇ ਹੋ ਗਏ ਹੋ, ਸੁਣੋ ਮੇਰੀ ਗੱਲ, ਤੁਸੀਂ ਕਰ ਕੀ ਰਹੇ ਹੋ? ਸੁਣੋ ਮੇਰੀ ਗੱਲ, ਤੁਹਾਡੇ ਉੱਤੇ ਇੰਨੇ ਇੰਨੇ ਮੁਕੱਦਮੇ ਚੱਲਦੇ ਆ, ਤੁਹਾਡੇ ਕੋਲ ਇੰਨੇ ਇੰਨੇ ਚੈਂਬਰਸ ਹੈ, ਲੋਕਾਂ ਕੋਲ ਇੱਕ ਚੈਂਬਰ ਨਹੀਂ, ਤੁਹਾਡੇ ਕੋਲ 10-10, 20-20 ਚੈਂਬਰ, 12 ਚੈਂਬਰ ਤੁਹਾਡੇ ਕੋਲ ਹੈਗੇ ਕਚਹਿਰੀ ਦੇ ਵਿੱਚ। ਸੁਣੋ ਮੇਰੀ ਗੱਲ, ਇੰਨੇ ਤੁਸੀਂ ਕਰਨੇ ਕੀ ਇਸ ਉਮਰ ਦੇ ਵਿੱਚ ਪੈਸੇ? ਔਰ ਨੈਕਸਸ ਦੇਖੋ, ਮੈਂ ਤਾਂ ਸਰਕਾਰ ਨੂੰ ਮੰਗ ਕਰਦਾ ਵੀ ਤੁਸੀਂ ਇੰਨੇ ਇੰਨੇ ਵੱਡੇ ਮਗਰਮੱਛ ਜਿਹੜੇ ਫੜਨਾ ਚਾਹੁੰਦੇ ਹੋ ਨਾ, ਉਹਨਾਂ ਚੋਂ ਇਹ ਦੋ ਬੰਦਿਆਂ ਦੀ ਇਨਕੁਆਇਰੀ ਲਾ ਲਓ, ਤੁਹਾਨੂੰ ਪਿਕਚਰ ਕਲੀਅਰ ਹੋ ਜਾਏਗੀ ਇਦਾਂ ਦੇ ਕਿੰਨੇ ਸਕੈਂਡਲ ਹੈ। ਕਿਉਂਕਿ ਸੰਦੀਪ ਡੇਰੇ ਦੇ ਗਨਮੈਨ ਤੇ ਸਾਰੀਆਂ ਫੁਟੇਜ ਮੇਰੇ ਕੋਲ, ਤੁਸੀਂ ਲੈ ਸਕਦੇ ਹੋ ਲੋਕੇਸ਼ਨਾਂ ਸਾਰੀਆਂ, ਔਰ ਇਹਨਾਂ ਨੂੰ ਸ਼ੈਲਟਰ ਕਰਦੇ ਆ। ਤੁਸੀਂ ਇਹਨਾਂ ਦੀ ਕਰਾਓ ਨਾ ਸੀਬੀਆਈ ਕਰਪਸ਼ਨ ਦੀ ਜਾਂਚ ਕਰਾਓ, ਕਿੰਨੇ ਪੈਸੇ ਕਿੰਨੇ ਵੰਡੇ ਆਪਸ ਵਿੱਚ, ਕਿਉਂ ਵੰਡੇ ਆ, ਔਰ ਮੈਨੂੰ ਧਰਨਾ ਲਾਉਣ ਦੀ ਲੋੜ ਕਿਉਂ ਪਈ? ਅਗਰ ਹਰੀਸ਼ ਢਾਂਡਾ ਮੁਕਰਦਾ, ਅਗਰ ਮੈਂ ਗਲਤ ਹਾਂ, ਤੁਸੀਂ ਮੈਨੂੰ ਫਾਂਸੀ ਸਜ਼ਾ ਲਾ ਦਿਓ। ਅਗਰ ਹਰੀਸ਼ ਢਾਂਡਾ ਗਲਤ ਹੈ, ਜੋ ਸਰਕਾਰ ਦਾ ਐਕਸ਼ਨ ਬਣਦਾ ਹੈ, ਉੱਥੇ ਹਰੀਸ਼ ਢਾਂਡਾ ਸੰਦੀਪ ਢਾਂਡਾ ਤੇ ਐਕਸ਼ਨ ਲਓ।
ਕਿੰਨੇ ਕੁ ਦਾ ਮਾਮਲਾ? ਮਾਮਲਾ ਤਾਂ ਕੁਛ ਦੱਸਣਾ।
ਮੈਂ ਦੱਸਤਾ ਰਿਹਾ ਬ੍ਰਦਰ, 3 ਕਰੋੜ 34 ਲੱਖ ਰੁਪਇਆ ਤਾਂ ਲੈ ਗਏ ਨਾ। ਮੈਂ ਦੱਸਤਾ ਰਿਹਾ, 3 ਕਰੋੜ, ਉਹ ਤਾਂ ਰਿਟਰਨ ਹੈ।
ਬਾਕੀ?
ਫਿਰ 8 ਦਿਨ ਦੇ ਵਿੱਚ ਬਾਕੀ ਤਾਂ ਪ੍ਰਾਪਰਟੀ ਜਿਹੜੀ ਹੈਗੀ ਹੈ, ਇੱਥੇ ਹੀ ਹੈ, ਪ੍ਰਾਪਰਟੀ ਹੈ। ਉਹ ਇਹਨਾਂ ਨੇ ਕੀ ਕੀਤਾ ਢਾਂਡਾ ਸਾਹਿਬ ਨੇ, ਇੱਕ ਹੋਰ ਮਜ਼ੇਦਾਰ ਗੱਲ ਦੱਸਦਾ। 8 ਦਿਨ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਦਾਅਵਾ ਲਾ ਕੇ, ਦੂਜੀ ਪਾਰਟੀ ਨੂੰ ਪੇਸ਼ ਕਰਾ ਕੇ, ਦਾਅਵਾ ਆਪਣਾ ਜੂਨੀਅਰ ਪੇਸ਼ ਕਰਾ ਕੇ 8 ਦਿਨ 'ਚ ਦਾਅਵਾ ਡਿਕਰੀ ਕਰਾਤਾ। ਲੁਧਿਆਣੇ ਸ਼ਹਿਰ ਦੇ ਵਿੱਚ ਮੰਨੋਗੇ, ਅਦਾਲਤਾਂ ਵਿੱਚ 8 ਦਿਨ 'ਚ ਫੈਸਲਾ ਹੁੰਦਾ ਹੈ? ਤੁਸੀਂ ਜੱਜਾਂ ਤੇ ਕਿੰਨਾ ਪ੍ਰਭਾਵ ਪਾਉਂਦੇ ਹੋਗੇ ਆਪਣਾ, ਤੁਸੀਂ ਮੈਂਬਰ ਬਾਰ ਕੌਂਸਲ ਦਾ, ਇਹ ਤੁਸੀਂ ਕਰ ਕੀ ਰਹੇ ਹੋ? ਇੱਥੇ ਲੋਕਾਂ ਨੂੰ 8-8 ਸਾਲ ਲੱਗ ਜਾਂਦੇ ਆ ਔਰ ਸਾਡੇ ਵਿੱਚ 8 ਦਿਨ ਚ ਫੈਸਲਾ ਕਰਾ ਕੇ, ਡਿਕਰੀ ਕਰਾ ਕੇ ਦੂਜੀ ਪਾਰਟੀ ਨੂੰ ਕਾਗਜ਼ ਫੜਾ ਤੇ ਵੀ ਚੱਲ ਤੂੰ ਫ੍ਰੀ ਹੋ ਜਾ, ਤੂੰ ਪੈਸੇ ਲੈ ਲੈ ਆਪਸ ਵਿੱਚ। ਔਰ ਸਾਨੂੰ ਪਤਾ ਹੀ ਨਹੀਂ, ਮੇਰੀ ਵਾਈਫ ਨੂੰ ਪਤਾ ਹੀ ਨਹੀਂ ਕੀ ਕੀ ਹੋ ਰਿਹਾ। ਉਹ ਤਾਂ ਜਿੱਦਾਂ ਕੋਈ ਐਲਆਈਸੀ ਜਾਂ ਕੋਈ ਪੇਪਰ ਲੋਨ ਸਾਈਨ ਨਹੀਂ ਕਰਦੇ, ਉਦਾਂ ਸਾਈਨ ਕਰਾ ਲਏ। ਤੁਸੀਂ ਸੁਣੋ ਮੇਰੀ ਗੱਲ, ਇੱਕ ਆਪਾਂ ਅਬਲਾ, ਇੱਕ ਲੇਡੀ ਨੂੰ ਵੀ, ਕਿ ਪੜ੍ਹਿਆ ਲਿਖਿਆ ਬੰਦਾ ਵੀ ਹੋਵੇ, ਵਕੀਲ ਤੇ ਫੇਥ ਕਰਦਾ ਹੈ।
ਢਾਂਡਾ ਸਾਹਿਬ ਨੂੰ ਕੀ ਲੋੜ ਪੈ ਗਈ ਇਹੋ ਜਿਹਾ ਕਰਨ ਦੀ?
ਇਹ ਪਹਿਲੀ ਵਾਰੀ ਥੋੜਾ ਕੀਤਾ ਉਹਨੇ ਜੀ, ਸਾਹਮਣੇ ਹੁਣ ਆਇਆ, ਕਿਉਂਕਿ ਹਰ ਵੱਡੇ ਬੰਦੇ ਅੱਗੇ ਨਾ ਬੋਲਣ ਲਈ, ਹਰ ਬੰਦੇ ਨੂੰ ਬਗਾਵਤ ਕਰਨ ਲਈ ਨਾ ਨਹੀਂ ਆਂਦਾ ਕੋਈ ਜਲਦੀ ਕਿਤੇ ਆਂਦਾ, ਕਿਉਂਕਿ ਉਹਨੂੰ ਡਰ ਲੱਗਦਾ ਕਿਤੇ ਮੈਨੂੰ ਹੋਰ ਨਾ ਇਨਵੋਲਵ ਕਰ ਦੇ, ਹੋਰ ਨਾ ਮੈਨੂੰ ਫਸਾ ਦੇਵੇ। ਇੱਥੇ ਇੱਕ ਸਕੈਂਡਲ ਥੋੜਾ ਹੈ, ਇੱਥੇ 3010 ਚੈਂਬਰ ਦੇ ਵਿੱਚ ਲਿਖ ਕੇ ਲਾਇਆ ਹਰੀਸ਼ ਢਾਂਡੇ ਦਾ ਅੰਦਰ ਆਣਾ ਮਨਾ ਹੈ, ਕਿਉਂਕਿ ਉਹਦੀ ਸਿਸਟਰ ਦੇ ਕੇਸ ਵੀ ਪੈਸੇ ਖਾ ਗਿਆ। ਇਹ ਛੋਟੇ ਪੈਸੇ ਨਹੀਂ ਖਾਂਦੇ, ਇਹ ਨੈਕਸਸ ਬਣਿਆ ਹੋਇਆ। ਤੁਸੀਂ ਵੂਮਨ ਸੈੱਲ ਦੇ ਵਿੱਚ ਕੇਸ ਕਰਨਗੇ, ਸੰਦੀਪ ਡੇਰਾ ਸਾਹਿਬ ਫੋਨ ਕਰਨਗੇ, ਇਦਾਂ ਕਰ ਲੈ, ਇੱਕ ਪਾਸੇ ਤੂੰ ਹੋ ਜਾ, ਇੱਕ ਪਾਸੇ ਮੈਂ ਹੋ ਜਾ, ਆਪਾਂ ਫੈਸਲਾ ਕਰਾ ਲਿਆ। ਉਹ ਚ ਆਪਾਂ ਮੌਲਵੀ ਬਣ ਕੇ ਪਹਿਲੇ ਨਿਕਾਹ ਕਰਾਇਆ, ਫਿਰ ਆਪਾਂ ਗਹਿਣੇ ਲੈ ਕੇ ਫਰਾਰ ਹੋ ਗਏ।
ਇਹ ਹੁਣ ਤੁਸੀਂ ਆਪ ਲਾਇਰ ਹੋ, ਕੀ ਆਪਣੇ ਇਹਦੇ ਚ ਰੱਖੀ ਨਹੀਂ ਐਸੋਸੀਏਸ਼ਨ ਚ?
ਐਸੋਸੀਏਸ਼ਨ ਦੇ ਵਿੱਚ ਗੱਲ ਕੀਤੀ ਹੈ, ਪਰ ਐਸੋਸੀਏਸ਼ਨ ਵਾਲੇ ਇਹਨਾਂ ਕੋਲ ਆ ਆ ਕੇ ਥੰਬ ਗਏ। ਜਿੰਨੇ ਵੀ ਵਕੀਲ ਹੈਗੇ ਆ, ਤੁਸੀਂ ਐਸੋਸੀਏਸ਼ਨ ਪ੍ਰਧਾਨ ਨੂੰ ਪੁੱਛੋ, ਜਿਹੜੇ ਗਵਾਹ ਸੀ ਉਹਨਾਂ ਨੂੰ ਪੁੱਛੋ, ਉਹ ਸਾਰਿਆਂ ਨੂੰ ਕਹਿੰਦੇ, ਸਾਰੇ ਕਹਿੰਦੇ ਹੱਥ ਖੜੇ ਆ, he is the most corrupt person. ਤੁਸੀਂ ਇਹਦੀ ਕਰਪਸ਼ਨ ਦੀ ਫਾਈਲ ਤਾਂ ਖੋਲੋ ਕਦੇ ਇੱਕ ਵਾਰੀ। ਜੋ ਇੱਕ ਹਾਂ
ਜੇ ਇੰਨਾ ਕਰਪਸ਼ਨ ਕਰਪਸ਼ਨ ਹੋ ਰਹੀ ਹੈ ਤੇ ਲੇਕਿਨ ਫਿਰ ਇੱਥੇ ਤੁਸੀਂ ਇਕੱਲੇ ਬੈਠੇ ਹੋ, ਉਹ ਕੀ ਕਾਰਨ ਹੈ?
ਧਰਨਾ ਮੈਂ ਇਕੱਲੇ ਨੇ ਅੱਜ ਲਾਇਆ ਨਾ, ਹੁਣੇ ਹੀ, ਹਲੇ ਹੁਣ ਸਟਾਰਟ ਕੀਤਾ। ਹੁਣ ਜਿਸਲੇ ਮੈਟਰ ਫਲੇਅਰ ਅਪ ਹੋਏਗਾ, ਲੋਕਾਂ ਨੂੰ ਪਤਾ ਲੱਗੇਗਾ, ਬਾਹਰ ਦੇ ਵਿੱਚ ਗੱਲ ਚੱਲੇਗੀ ਸਾਰੀ ਕਰਕੇ। ਹਲੇ ਤਾਂ ਮੈਂ ਇੱਕ ਸਿੰਬੋਲਿਕ ਦੱਸਿਆ ਇਹਨਾਂ ਨੂੰ ਵੀ ਮੇਰੇ ਨਾਲ ਤੁਸੀਂ ਢਾਂਡਾ ਸਾਹਿਬ ਮੇਰੇ ਪੈਸੇ ਵਾਪਸ ਜਾਂ ਮੇਰੇ ਐਗਰੀਮੈਂਟ ਮੇਰਾ ਪੂਰਾ ਸਿਰੇ ਚੜਾ ਦਿਓ ਜਾਂ ਮੇਰੇ ਪੈਸੇ ਵਾਪਸ ਕਰ ਦਿਓ, ਨਹੀਂ ਤਾਂ ਫਿਰ ਮੈਂ ਅੱਗੇ ਤੱਕ ਗੱਲ ਵਧਾਊਂਗਾ ਔਰ ਮੈਂ ਇੱਥੇ ਹੀ ਬੈਠਾ ਦਿਨ ਰਾਤ। ਅਗਰ ਮੈਂ ਗਲਤ ਹਾਂ, ਤੁਸੀਂ ਮੈਨੂੰ ਪਨਿਸ਼ ਕਰੋ। ਅਗਰ ਤੁਸੀਂ ਗਲਤ ਹੋ, ਫੈਸਲਾ ਤੁਹਾਡੇ ਕੋਲ ਹੈ। ਮੇਰੇ ਕੋਲ ਤਾਂ ਡਾਕੂਮੈਂਟ ਹੈ, ਆਪਣੇ ਬੱਚੇ ਸਹੁੰ ਖਾ ਜਾਣ, ਮੈਂ ਪੈਸੇ ਨਹੀਂ ਲਿੱਤੇ। ਸੰਦੀਪ ਡੇਰਾ ਖਾ ਜਾਣ, ਮੈਂ ਨਹੀਂ ਲਿੱਤੇ। ਮੈਂ ਖਾਣਾ, ਮੈਂ ਦਿੱਤੇ ਪੈਸੇ, ਅਸੀਂ ਦਿੱਤੇ ਆ। ਤੁਸੀਂ ਚੂੜੀਆਂ, ਗੋਲਡ, ਤੁਸੀਂ ਜੋ ਪ੍ਰਾਪਰਟੀਆਂ ਰਿਟਰਨ ਹੈ ਮੇਰੇ ਕੋਲ ਸਾਰਾ ਕੁਝ। ਔਰ ਤੁਸੀਂ ਦੇਖੋ, ਕੁਝ ਗੱਲਾਂ ਦਾ ਸਬੂਤ ਨਹੀਂ ਹੁੰਦਾ, ਕੁਝ ਦਾ ਹੁੰਦਾ, ਪਰ ਤੁਸੀਂ ਮੁਕਰੋ ਤਾਂ ਸਹੀ, ਮੇਰੇ ਕੋਲ ਆ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਤਾਂ ਕਰੋ। ये बात दिल की है जिसकी कोई दलील नहीं, और ये बात इतनी ही सच्ची है जिसका कोई वकील नहीं। अरे ढांडा साहब, तुम तो वकील को बेच गए, मेरी नज़र में तुमसे बड़ा जलील कोई नहीं।